ਸਤਿ ਸ੍ਰੀ ਅਕਾਲ ਜੀ। ਇਹ ਸਾਢੇ ਤਿੰਨ ਮੀਟਰ ਆਪਣੇ ਕੋਲ ਕੱਪੜਾ ਆ ਵੱਡੇ ਵਰ ਦਾ, ਛਪੰਜਾ ਇੰਚ ਇਹਦਾ ਬਾਰ ਆ, ਇਧਰਲੀ ਸਾਈਡ ਨੂੰ ਕੰਨੀ ਤੋਂ ਕੰਨੀ। ਇਹ ਸਾਢੇ ਤਿੰਨ ਮੀਟਰ ਆਪਣੇ ਕੋਲ ਕੱਪੜਾ ਆ। ਅੱਜ ਤੁਹਾਨੂੰ ਇਹ ਦੱਸਾਂਗੇ ਕਿ ਵੱਡੇ ਵਰ ਦੇ ਸੂਟ ਨੂੰ ਆਪਾਂ ਕੱਟਣਾ ਕਿੱਦਾਂ ਆ, ਕਿੱਦਾਂ ਇਹਦੇ ਵਿੱਚੋਂ ਬਾਂਹ ਕੱਢਣੀ ਆ, ਬੈਲਟ ਕੱਢਣੀ ਆ ਜਾਂ ਪੱਲੇ ਕੱਢਣੇ ਕੁੰਦੇ, ਸਾਰੇ ਜਾਣਕਾਰੀ ਦਿਆਂਗੇ ਕੱਟਣ ਦਾ ਤਰੀਕਾ ਕੀ ਹੁੰਦਾ ਇਹਨੂੰ।
ਚੱਲ।
ਪਹਿਲਾਂ ਨਾ ਤੁਸੀਂ ਦੋ ਲੰਬਾਈਆਂ ਲੈ ਲੈਣੀਆਂ, ਜਿੱਦਾਂ ਬੈਕ ਫਰੰਟ ਲਈ। ਇਸ ਤਰ੍ਹਾਂ ਹੀ ਇਸ ਕੱਪੜੇ ਨੂੰ ਕੰਨੀ ਤੋਂ ਕੰਨੀ ਕਰਕੇ ਜਿੱਦਾਂ ਇਹ ਕੱਪੜਾ ਆਪਾਂ ਹੁਣ ਵਿਛਾ ਰਹੇ ਨਾ, ਇਹ ਚਾਰ ਆਪਾਂ ਭੰਨ ਪਾ ਲਏ। ਇਹਨੂੰ ਪਹਿਲਾਂ ਆਪਾਂ ਦੋ ਲੰਬਾਈਆਂ ਲੈਣੀਆਂ ਆ। ਜਿੱਦਾਂ ਲੰਬਾਈ ਕਸਟਮਰ ਦੀ ਹੈਗੀ ਆ ਸਾਢੇ ਬਤਾਲੀ, ਤੁਸੀਂ ਸਾਢੇ ਛਿਆਲੀ ਕਰ ਲਓ। ਸਾਢੇ ਛਿਆਲੀ ਬਹੁਤ ਆਸਾਨੀ ਨਾਲ ਤਾਂ ਦੱਸੂਗਾ ਕਿੱਦਾਂ ਇਹ ਕੱਟ ਹੋਣਾ ਹੈ ਵੱਡੇ ਵਰ ਦਾ, ਕੋਈ ਪ੍ਰੋਬਲਮ ਨਹੀਂ ਹੋਣੀ। ਸਾਢੇ ਛਿਆਲੀ ਯਾਨੀ ਕਿ ਚਾਰ ਇੰਚ ਆਪਾਂ ਜ਼ਿਆਦਾ ਲੈ ਲਿਆ। ਇਹ ਲਾ ਲਈਆਂ ਆਪਾਂ ਦੋ ਲੰਬਾਈਆਂ। ਆ ਦੇਖੋ, ਆਹ ਹੋ ਗਈਆਂ ਆਪਣੀਆਂ ਦੋ ਲੰਬਾਈਆਂ। ਹੁਣ ਆਪਾਂ ਇਹਨਾਂ ਦਾ ਘੇਰਾ ਦੇਖ ਲੈਣਾ ਹੈ। ਘੇਰਾ ਹੈਗਾ ਆ ਸਾਢੇ ਚੌਵੀ, ਸਾਢੇ ਚੌਵੀ ਤੇ ਚਾਰ ਇੰਚ ਫੇਰ ਆਪਾਂ ਪਲੱਸ ਕਰਨੇ ਸਾਢੇ ਅਠਾਈ। ਇਹ ਪੂਰਾ ਪੂਰਾ ਹੀ ਆ, ਇਹਨੂੰ ਨਹੀਂ ਆਪਾਂ ਹੁਣ ਛੇੜਨਾ। ਸੈਂਟਰ ਚੋਂ ਕੈਂਚੀ ਮਾਰ ਦੇਣੀ। ਇਹ ਆਪਣੀਆਂ ਦੋ ਲੰਬਾਈਆਂ ਹੋ ਗਈਆਂ ਬੈਕ ਫਰੰਟ। ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਜਿੱਦਾਂ ਨਾਰਮਲ ਸੂਟ ਆਪਾਂ ਕੱਟੀ ਦਾ ਆ।
ਥ੍ਰੀ।
ਆ ਦੋ ਆਪਾਂ ਵਿਛਾ ਲਿਆ ਬੈਕ ਤੇ ਫਰੰਟ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਦੇਖੋ, ਪਹਿਲਾ ਨਿਸ਼ਾਨ ਆਪਾਂ ਸਿੱਧੇ ਲਈ ਲਾਇਆ। ਤੇਈ ਇੰਚ ਚੈਸਟ ਆ, ਬੈਕ ਗਲਾ ਹੈਗਾ ਸਾਢੇ ਸੱਤ, ਆਪਾਂ ਸੱਤ ਤੇ ਕੱਟਣਾ ਇਹਨੂੰ, ਚਾਹੇ ਚੈਸਟ ਤੇਈ ਆ, ਸੱਤ ਉੱਪਰ ਨਹੀਂ ਕੱਟਣਾ। ਪਹਿਲਾ ਨਿਸ਼ਾਨ ਤੁਸੀਂ ਜਿਹੜਾ ਪਲੇਟਾਂ ਦਾ ਇਹ ਚੌਦਾਂ ਤੇ, ਕਮਰ ਇਹਨਾਂ ਦੀ ਸੋਲਾਂ ਇੰਚ ਤੇ, ਤੇ ਚੌਵੀ ਇੰਚ ਤੇ ਇਹਨਾਂ ਦੀ ਹਿੱਪ। ਸਾਢੇ ਬਤਾਲੀ ਆ ਤੇ ਡੇਢ ਇੰਚ ਹੋਰ ਪੈਣਾ, ਪਲੇਟ ਵੀ ਆ ਉੱਪਰ, ਮੋਢੇ ਤੋਂ ਵੀ ਅੱਧੀ ਇੰਚ ਦੱਬ ਹੋਣਾ। ਸਾਢੇ ਬਤਾਲੀ, ਤਰਤਾਲੀ, ਇੱਕ ਚੁਤਾਲੀ, ਇੱਥੇ ਤੱਕ ਦੀ ਲੰਬਾਈ, ਬਾਕੀ ਆ ਫੋਲਡ। ਫਿਰ ਗੁਣੀਆਂ ਨਿਸ਼ਾਨ ਸਿੱਧੇ ਕਰਕੇ ਤੇਈ ਇੰਚ ਚੈਸਟ, ਸਾਢੇ ਸੱਤ ਯਾਨੀ ਕਿ ਪੰਦਰਾਂ ਇੰਚ ਤੀਰਾ, ਸੱਤ ਅੱਧਾ ਇੰਚ ਪਿੱਛੇ ਕਰਕੇ ਇੱਥੋਂ ਤੇਈ ਦਾ ਚੌਵੀ, ਇੱਕ ਇੰਚ ਪਲੇਟਾਂ ਦਾ ਮਾਰਜਨ, ਸਾਢੇ ਇੱਕੀ ਦਾ ਸਾਢੇ ਬਾਈ ਪਲੇਟਾਂ ਦਾ ਮਾਰਜਨ ਤੇ ਸਾਢੇ ਚੌਵੀ ਇਹਨਾਂ ਦੀ ਹਿੱਪ ਆ ਤੇ ਸਾਢੇ ਚੌਵੀ ਇਹਨਾਂ ਦਾ ਘੇਰਾ ਆ। ਇਸ ਤੋਂ ਬਾਅਦ ਚਾਰ ਇੰਚ ਵਿੱਚੋਂ ਛੱਡ ਕੇ, ਉਹਦਾ ਛੋਟੇ ਨਾਪ ਤੇ ਸਾਢੇ ਤਿੰਨ ਛੱਡੀ ਦਾ, ਵੱਡਾ ਨਾਪ ਆ ਚਾਰ, ਸੱਤ ਇੰਚ ਲੰਬਾ ਪਲੇਟ ਪਾਤਾ। ਇਹ ਨਿਸ਼ਾਨਾਂ ਨੂੰ ਸਿੱਧੇ ਕਰ ਲਓ। ਥੋੜਾ ਜਲਦੀ ਮੈਂ ਕੱਟ ਦਿਆਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਇੱਥੋਂ ਚਾਰਾਂ ਦੀ ਪਹਿਲਾਂ ਕਟਿੰਗ ਕਰ ਲੈਣੀ ਇੱਥੇ ਤੱਕ, ਫਿਰ ਸਿਰਫ ਫਰੰਟ ਨੂੰ ਚੱਕ ਕੇ ਫਰੰਟ ਦੀ ਕਟਿੰਗ ਅੱਧਾ ਇੰਚ ਬੈਕ ਕਰਕੇ ਇਸ ਤਰ੍ਹਾਂ। ਇਹ ਹੋ ਗਈ ਬੈਕ ਫਰੰਟ ਦੀ ਕਟਿੰਗ। ਕਮਰ ਦਾ ਇੱਦਾਂ ਕੱਟ ਦੇ ਦੇਣਾ ਤੇ ਹਿੱਪ ਤੇ ਕੱਟ ਦੇ ਦੇਣਾ। ਇਹ ਸੈਂਟਰ ਹੋ ਗਿਆ ਸੂਟ ਦਾ, ਇਹ ਘੇਰੇ ਦਾ ਹੋ ਗਿਆ।
Three.
Back front ਦੀ ਆਪਾਂ ਕਟਿੰਗ ਕਰ ਲਈ ਆ। ਹੁਣ ਆਪਾਂ ਬਾਹਾਂ ਲੈਣੀਆਂ ਤੇ ਇੱਥੋਂ ਹੀ ਆਪਾਂ ਪੱਲੇ ਲੈਣੇ ਆ। ਦੇਖੋ ਕਟਿੰਗ ਆਪਾਂ ਕਿੱਦਾਂ ਕਰਨੀ ਆ। ਸਤਾਰਾਂ ਇੰਚ ਇਹਨਾਂ ਦੀ ਬਾਂਹ ਦੀ ਲੰਬਾਈ ਆ, ਛੇ ਇੰਚ ਮੋਹਰੀ। ਦੇਖੋ ਹੁਣ ਇੱਥੇ ਹੀ ਸਿੱਖਣ ਵਾਲਾ ਬਸ। ਸਤਾਰਾਂ ਇੰਚ ਬਾਂਹ ਆ, ਸਤਾਰਾਂ, ਦੋ ਇੰਚ ਆਪਾਂ ਵੱਡੀ ਰੱਖ ਲਈ ਕਿਉਂਕਿ ਉਹ ਫੋਲਡ ਵੀ ਹੋਣੀ, ਦਬਾਅ ਵੀ ਹੋਣਾ। ਉੱਨੀ, ਫਿਰ ਇੱਕ ਨਿਸ਼ਾਨ ਲਾ ਲਿਆ ਉੱਨੀ, ਠੀਕ ਹੈ। ਹੁਣ ਇਹ ਜਿੰਨਾ ਕੱਪੜਾ ਹੈਗਾ ਇੰਨਾ ਹੀ ਆਪਾਂ ਉਤਾਰ ਲੈਣਾ। ਹੁਣ ਇੱਥੋਂ ਹੀ ਆਪਾਂ ਪੱਲੇ ਵੀ ਲੈ ਲੈਣੇ, ਬਾਹਾਂ ਵੀ ਲੈ ਲੈਣੀਆਂ। ਵੱਡੇ ਵਾਰ 'ਚ ਇਹ ਇਹੀ ਆ ਕਿ ਇੱਥੋਂ ਤਰੀਕਾ ਵੀ ਬਸ ਬਾਹਾਂ ਤੇ ਪੱਲੇ ਇਕੱਠੇ ਲੈਣੇ ਆ, ਬਸ ਤੁਹਾਡਾ ਸੂਟ ਫਿਰ ਆਸਾਨੀ ਨਾਲ ਕੱਟ ਹੋ ਜਾਣਾ। ਆ ਦੇਖੋ, ਆਹ ਜਿਹੜਾ ਕੱਪੜਾ ਆਪਾਂ ਉਤਾਰਿਆ ਸੀ ਨਾ, ਇਹ 'ਚੋਂ ਹੁਣ ਆਪਾਂ ਪੱਲੇ ਲੈ ਲੈਣੇ ਆ। ਸਾਢੇ ਬਾਰਾਂ ਦੇ ਆ ਪੱਲੇ ਲੈ ਲਿਆ ਆਪਾਂ।
ਉਧਰੋਂ ਆਪਾਂ ਬਾਂਹ ਲੈ ਲੈਣੀ ਆ। ਇਹ ਹੋ ਗਿਆ ਪੱਲੇ। ਆਪਾਂ ਇਹਨੂੰ ਫੋਲਡ ਕੀਤਾ ਇਸ ਤਰ੍ਹਾਂ। ਪੰਜ ਇੰਚ ਉੱਪਰੋਂ ਛੱਡ ਕੇ ਬੈਲਟ ਦਾ, ਸਲਵਾਰ ਦੀ ਲੰਬਾਈ ਹੈਗੀ ਸਾਢੇ ਚਾਲੀ, ਸਾਢੇ ਚਾਲੀ ਦਾ ਨਿਸ਼ਾਨ ਲਾ ਦਿੱਤਾ। ਸੱਤ ਇੰਚ ਪੌਂਚਾ, ਸਾਢੇ ਚਾਲੀ ਸਲਵਾਰ ਦੀ ਲੰਬਾਈ, ਸਤਾਈ ਇੰਚ ਇਹਨਾਂ ਦੀ ਬੈਲਟ। ਇਹ ਹੋ ਗਿਆ ਪੱਲੇ। ਹੁਣ ਆਹ ਜਿਹੜਾ ਕੱਪੜਾ ਬਚਿਆ ਸੀਗਾ, ਇਹ ਚੋਂ ਆਪਾਂ ਬਾਂਹ ਲੈ ਲੈਣੀ ਆ। ਇਸ ਤਰ੍ਹਾਂ ਹੀ ਆਪਾਂ ਕੀਤਾ ਇਹਨੂੰ, ਜਾਂ ਤੁਸੀਂ ਇਹ ਚੋਂ ਬੈਲਟ ਕੱਢ ਲਓ ਨਾਲ। ਆ ਦੇਖੋ, ਫੇਰ ਤੁਹਾਨੂੰ ਇੱਕ ਦੱਸਦਾ, ਬੈਲਟ ਲਈ ਕੱਪੜਾ ਬਚਾ ਲਓ। ਇਸ ਤਰ੍ਹਾਂ ਆਪਾਂ ਕੀਤਾ, ਇੱਕ ਨਿਸ਼ਾਨ। ਸਤਾਰਾਂ ਇੰਚ ਬਾਂਹ, ਸਤਾਰਾਂ ਇੰਚ ਬਾਂਹ ਆ, ਆਪਾਂ ਅਠਾਰਾਂ ਇੰਚ ਦਾ ਇੱਕ ਨਿਸ਼ਾਨ ਲਾ ਲਿਆ। ਆ ਦੇਖੋ, ਇੱਥੋਂ ਇੱਦਾਂ ਸਿੱਧਾ ਕਰ ਲਿਆ। ਜੇ ਆਪਣਾ ਆ ਮਾਰਜਨ ਆ ਗਿਆ ਨਾ, ਹਾਂ ਠੀਕ ਆ। ਛੇ ਇੰਚ ਮੋਰੀ ਆ, ਤਿੰਨ ਇੰਚ ਤੋਂ ਡਾਊਨ ਕੀਤਾ ਵੱਡੇ ਨਾਪ 'ਚ, ਸਾਢੇ ਨੌ ਇੰਚ ਮੋਢਾ, ਤੇਈ ਚੈਸਟ। ਇਹ ਫੇਰ ਨਿਸ਼ਾਨ ਨੂੰ ਮਿਲਾ ਦਿੱਤਾ। ਇੱਕ ਬਾਂਹ ਦੀ ਕਟਿੰਗ ਇੱਦਾਂ ਇਹਨੂੰ ਚੱਕ ਕੇ ਅੱਗੇ ਰੱਖ ਲਿਆ। ਆ ਦੂਜੀ ਬਾਂਹ ਦੀ ਕਟਿੰਗ, ਇਹ ਹੋ ਗਈ ਬਾਹਾਂ ਦੀ ਕਟਿੰਗ। ਬੈਕ ਹੁਣ ਆਪਾਂ ਪੱਲੇ ਵੀ ਕੱਢ ਲਏ, ਬਾਹਾਂ ਵੀ ਕੱਢ ਲਈਆਂ, ਬੈਕ ਫਰੰਟ ਵੀ ਕੱਢ ਲਈ। ਆਹ ਜਿਹੜਾ ਕੱਪੜਾ ਬਚਿਆ ਆ, ਇਹ ਚੋਂ ਤੁਸੀਂ ਬੈਲਟ ਲੈ ਲਓ, ਬੈਲਟ ਲਈ ਰੱਖ ਲਓ ਜਾਂ ਗਲਿਆਂ ਦੇ ਕੰਮਾਂ ਨੂੰ ਕਿਤੇ ਵੀ ਕੰਮ ਆ ਜਾਊਗਾ। ਆਪਾਂ ਸਾਂਝਾ ਕੱਪੜਾ ਬਚਾ ਲਿਆ ਇਹ। ਹੁਣ ਜਿਹੜਾ ਆਪਣੇ ਕੋਲ ਕੱਪੜਾ ਆਇਆ ਨਾ, ਇਹ ਇਹ 'ਚ ਹੀ ਆਪਾਂ ਸਲਵਾਰ ਕੱਟਣੀ ਆ। ਪੱਲੇ ਹੈਗੇ ਆਪਣੇ ਕੋਲ, ਬੈਲਟ ਹੈਗੀ, ਬੈਕ ਫਰੰਟ ਹੈਗੀ, ਬਾਹਾਂ ਹੈਗੀਆਂ। ਹੁਣ ਬੈਕ ਫਰੰਟ, ਬਾਹਾਂ, ਪੱਲੇ, ਬੈਲਟ ਲੈਣ ਤੋਂ ਬਾਅਦ ਚ ਆਪਣੇ ਕੋਲ ਆਹੀ ਕੱਪੜਾ ਬਚਿਆ ਆ ਪੰਜਾਹ ਇਕਵੰਜਾ ਇੰਚ। ਹੁਣ ਆਪਾਂ ਇਹਦੇ ਵਿੱਚੋਂ ਹੀ ਸਲਵਾਰ ਕੱਟਣੀ ਆ। ਆ ਦੇਖੋ, ਪੰਜ ਇੰਚ ਆਪਾਂ ਉੱਪਰ ਛੱਡਿਆ ਬੈਲਟ ਦਾ, ਸਾਢੇ ਚਾਲੀ ਸਲਵਾਰ ਦੀ ਲੰਬਾਈ, ਸਾਢੇ ਚਾਲੀ ਤੇ ਨਿਸ਼ਾਨ ਲਾ ਲਿਆ,
Three,
ਸਾਢੇ ਚਾਲੀ ਤੇ ਨਿਸ਼ਾਨ ਲਾ ਲਿਆ। ਫਿਰ ਆਪਾਂ ਸੱਤ ਇੰਚ ਪਹੁੰਚਾ, ਤਿੰਨ ਇੰਚ ਤੇ ਇੱਕ ਨਿਸ਼ਾਨ ਲਾ ਲਿਆ। ਫਿਰ ਇੱਥੇ ਸਿੱਧਾ ਹੀ ਆਪਾਂ ਆਸਣ ਬਣਾ ਦੇਣਾ। ਗਿਆਰਾਂ ਇੰਚ ਬਣਾ ਦਿਓ ਤੁਸੀਂ, ਦਸ ਬਣਾਈ ਦਾ ਨੋਰਮਲ, ਨਾਪ ਥੋੜ੍ਹਾ ਜਿਹਾ ਵੱਡਾ ਆ, ਤਾਂ ਇਸ ਤਰ੍ਹਾਂ ਕਰਤਾ। ਠੀਕ ਹੈ, ਆ ਦੇਖੋ ਇੱਦਾਂ ਇਹਦੀ ਕਟਿੰਗ ਕਰ ਦੇਣੀ ਆ। ਫਿਰ ਆ ਕੱਪੜਾ ਜਿਹੜਾ ਬਚਿਆ ਇਹਨੂੰ ਚੱਕ ਕੇ ਇੱਧਰ ਵਿਛਾ ਕੇ ਇਹਦੀ ਕਟਿੰਗ ਕਰਨੀ। ਆਪਾਂ ਕਟਿੰਗ ਕੀਤੀ ਆ ਨਾ ਸਲਵਾਰ ਦੀ, ਇਹ ਦੂਜੀ ਪਾਸੇ ਰੱਖ ਕੇ ਆਪਾਂ ਇਹਦੇ ਉੱਪਰ
three.
ਇਹਦੇ ਉੱਤੇ ਰੱਖ ਕੇ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਇਹ ਹੋ ਗਿਆ ਆਪਣੇ ਕੁੰਦੇ ਚਾਰੇ, ਆ ਪਹੁੰਚਣ ਲਈ ਕੱਪੜਾ ਆ ਜਾਣਾ। ਇਹ ਕੁੰਦੇ ਹੋ ਗਏ, ਇਹ ਆਪਣੇ ਪੱਲੇ ਹੋ ਗਏ। ਸਲਵਾਰ ਦੀ ਲੰਬਾਈ ਵੀ ਬਹੁਤ ਜ਼ਿਆਦੀ ਹੈ, ਸ਼ਰਟ ਦੀ ਵੀ ਜ਼ਿਆਦੀ ਹੈ ਇਹਨਾਂ ਦੀ, ਵੱਡਾ ਨਾਪ। ਇਹ ਹੋ ਗਈਆਂ ਬਾਹਾਂ, ਇਹ ਹੋ ਗਈ ਆਪਣੀ ਬੈਕ ਫਰੰਟ, ਇਹ ਹੋ ਗਈ ਆਪਣਾ ਬੈਲਟ ਲਈ ਕੱਪੜਾ, ਇਹਨੂੰ ਜੋੜ ਪਾ ਕੇ ਬੈਲਟ ਆ ਜਾਣੀ ਆ, ਪਹੁੰਚਿਆ ਲਈ ਹੋ ਗਿਆ। ਓਕੇ ਜੀ, ਧੰਨਵਾਦ।